ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਦੇ ਵਿੱਚ। ਅੱਜ ਆਪਾਂ ਬਰਾਊਨ ਬ੍ਰੈਡ ਤੋਂ ਬਣਾਵਾਂਗੇ ਇੱਕ ਹੈਲਦੀ ਵੇ ਨਾਲ ਸੈਂਡਵਿਚ, ਜਿਹਦੇ ਲਈ 2 ਤੋਂ 3 ਸ਼ਿਮਲਾ ਮਿਰਚਾਂ ਬਰੀਕ ਬਰੀਕ ਕੱਟ ਲਈਆਂ, 2 ਤੋਂ 3 ਪਿਆਜ਼ ਬਰੀਕ ਬਰੀਕ ਕੱਟ ਲਏ ਨੇ ਤੇ ਥੋੜਾ ਜਿਹਾ ਇਹਦੇ ਵਿੱਚ ਪਨੀਰ ਪਾ ਲਿਆ ਬਰੀਕ ਕੱਟ ਕੇ, ਤੇ ਕਾਲੇ ਛੋਲੇ ਉਬਲੇ ਹੋਏ ਨੇ, ਅੱਧੀ ਕੌਲੀ ਇਹਨਾਂ ਦੀ ਪਾਤੀ, ਔਰੀਗੈਨੋ, ਹਰੀ ਮਿਰਚ, ਨਮਕ ਤੇ ਕਾਲੀ ਮਿਰਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਵੀਡੀਓ ਦੇ ਵਿੱਚ ਇੱਕ ਹੈਕ ਹੈ, ਜ਼ਰੂਰ ਦੇਖਣਾ, ਸਕਿਪ ਨਾ ਕਰਨਾ ਬਿਲਕੁਲ ਵੀ ਵੀਡੀਓ ਨੂੰ। ਹੁਣ ਇਹਦੇ ਵਿੱਚ 2 ਤੋਂ 3 ਚਮਚ ਆਪਾਂ ਮਲਾਈ ਦੇ ਪਾਤੇ ਨੇ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਤੁਹਾਡੇ ਕੰਮ ਆਉਣ ਵਾਲਾ ਹੈਕ ਹੈ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇੱਕ ਬ੍ਰੈਡ ਲਵਾਂਗੇ, ਉਹਦੇ ਦੋਨੋਂ ਸਾਈਡ ਤੇ ਆਪਾਂ ਕੈਚਅਪ ਲਗਾ ਲਾਂਗੇ। ਸੌਸ ਕੋਈ ਵੀ ਤੁਸੀਂ ਲਗਾ ਸਕਦੇ ਹੋ, ਜਿਹੜੀ ਵੀ ਕੋਈ ਬੱਚਿਆਂ ਨੂੰ ਪਸੰਦ ਆ ਉਹ ਲਗਾ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਫੈਲਾ ਕੇ ਸਾਰੀ ਬ੍ਰੈਡ ਦੇ ਉੱਪਰ, ਤੇ ਜਿਹੜਾ ਮਿਕਸਚਰ ਤਿਆਰ ਕੀਤਾ ਹੈਲਦੀ ਵੇ ਦੇ ਨਾਲ, ਇਹਨੂੰ ਇਹਦੇ ਉੱਪਰ ਪਾ ਕੇ ਦੋਨੋਂ ਸਾਈਡਾਂ ਜੋੜ ਕੇ ਟੋਸਟ ਕਰ ਲਾਂਗੇ। ਤੁਸੀਂ ਚਾਹੋ ਤਾਂ ਤਵੇ ਤੇ ਵੀ ਟੋਸਟ ਕਰ ਸਕਦੇ ਹੋ। ਅਸੀਂ ਇਸ ਨੂੰ ਟੋਸਟਰ ਦੇ ਵਿੱਚ ਟੋਸਟ ਕੀਤਾ ਹੈ ਕਿ ਬਹੁਤ ਜ਼ਿਆਦਾ ਵਧੀਆ ਬਣਦਾ, ਟੇਸਟੀ ਬਣਦਾ, ਹੈਲਦੀ ਵੇ ਨਾਲ ਬਣਦਾ। ਜ਼ਰੂਰ ਬੱਚਿਆਂ ਨੂੰ ਟਰਾਈ ਕਰਕੇ ਦੇਖਣਾ, ਬੱਚਿਆਂ ਨੂੰ ਬਹੁਤ ਪਸੰਦ ਆਉਂਦਾ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਲੈ ਕੇ। ਬ੍ਰੈਡ ਆਪਾਂ ਯੂਜ਼ ਕਰ ਲੈਂਦੇ ਹਾਂ, ਥੋੜੀ ਬਚ ਜਾਂਦੀ ਹੈ, ਉਸ ਨੂੰ ਕਿਸ ਤਰ੍ਹਾਂ ਆਪਾਂ ਸੇਵ ਕਰਕੇ ਰੱਖਣਾ। ਤੇ ਇਹਨੂੰ ਚੰਗੀ ਤਰ੍ਹਾਂ ਫੋਲਡ ਕਰ ਲੈਣਾ, 3-4 ਫੋਲਡ ਕਰਕੇ ਵਲ ਦੇ ਕੇ ਚੰਗੀ ਤਰ੍ਹਾਂ, ਤੇ ਜਿਹੜਾ ਉੱਪਰਲਾ ਕਵਰ ਹੈ ਇਹਨੂੰ ਇਹਦੇ ਵਿੱਚ ਅਟੈਚ ਕਰ ਦੇਣਾ, ਕਵਰ ਕਰ ਦੇਣਾ ਨੀਚੇ ਵਾਲੀ ਬ੍ਰੈਡ ਨੂੰ। ਤੇ ਇਸ ਨਾਲ ਬ੍ਰੈਡ ਖੁੱਲਦੀ ਵੀ ਨਹੀਂ ਤੇ ਵਧੀਆ ਸੇਫ ਵੀ ਰਹਿੰਦੀ ਹੈ ਤੇ ਸੁੱਕਦੀ ਵੀ ਨਹੀਂ। ਬ੍ਰੈਡ ਨੂੰ ਫ੍ਰਿਜ 'ਚ ਵੀ ਰੱਖ ਸਕਦੇ ਹਾਂ ਆਪਾਂ, ਤੇ ਜ਼ਰੂਰ ਇਸ ਟ੍ਰਿਕ ਨੂੰ ਇਸਤੇਮਾਲ ਕਰਨਾ।